70 ਪਿੰਡਾਂ ਨੂੰ ਅੱਜ 31 ਕਰੋੜ 30 ਲੱਖ ਰੁਪਈਆ ਪਾਰਦਰਸ਼ੀ ਤਰੀਕੇ ਨਾਲ ਵਿਕਾਸ ਦੇ ਕੰਮਾਂ ਲਈ ਦਿੱਤਾ ਗਿਆ। ਇਹ ਕੋਈ ਅਹਿਸਾਨ ਨਹੀਂ ਕੀਤਾ ਗਿਆ, ਇਹ ਤੁਹਾਡਾ ਪੈਸਾ ਹੈ, ਇਹ ਤੁਹਾਨੂੰ ਵਾਪਸ ਦਿੱਤਾ ਗਿਆ ਟੈਕਸ ਦਾ ਪੈਸਾ, ਤਾਂ ਕਿ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਜੋ ਜੋ ਸਮੱਸਿਆਵਾਂ ਨੇ, ਜੋ ਜੋ ਵਿਕਾਸ ਦੇ ਕੰਮ ਨੇ, ਉਹਨਾਂ ਤੇ ਖਰਚ ਸਕੋ। ਇਸ ਤੋਂ ਪਹਿਲਾਂ ਪੰਚਾਇਤਾਂ ਨੂੰ ਪੈਸਾ ਮਿਲਦਾ ਹੁੰਦਾ ਸੀ, ਜਿੰਨੇ ਜਿੰਨੇ ਅੱਜ ਮਿਲੇ ਨੇ ਉਹ ਚੋਂ ਇੱਕ ਇੱਕ ਜ਼ੀਰੋ ਕੱਟ ਲਓ। ਜਿੱਥੇ 35 ਲੱਖ ਹੈ ਉਹਦੇ 3.5 ਲੱਖ। ਫਿਰ ਜੇ ਕੋਈ ਚੈੱਕ ਵਾਲਾ ਥਿਆ ਵੀ ਜਾਂਦਾ ਤਾਂ ਉਹ ਆਪਦਾ ਹਿੱਸਾ ਮੰਗਦਾ ਸੀ ਵੀ ਦੁਆ ਤਾਂ ਦੇਵਾਂਗੇ, ਇੰਨੇ ਹਿੱਸੇ ਵਿੱਚੋਂ ਮੇਰਾ ਕਮਿਸ਼ਨ ਆਊਗਾ। ਤੇ ਪਿੰਡ ਦੇ ਲੋਕ ਸਰਪੰਚ ਨੂੰ ਮਿਹਣਾ ਦੇਈ ਜਾਂਦੇ ਸੀ ਕਿ ਇੰਨੇ ਲੱਖ ਕਹਿ ਕੇ ਗਏ ਸੀ, ਲੱਗਿਆ ਤਾਂ ਹੈ ਨਹੀਂ ਕਿਤੇ, ਖਾ ਗਏ ਤੁਸੀਂ, ਖਾ ਗਏ ਤੁਸੀਂ। ਸੋ ਅੱਜ ਮੈਨੂੰ ਬੜੀ ਖੁਸ਼ੀ ਹੋਈ, ਬਹੁਤ ਸਾਰੀਆਂ ਭੈਣਾਂ, ਮਾਵਾਂ ਸਰਪੰਚ ਨੇ ਔਰ ਮੈਨੂੰ ਇਹ ਕਹਿ ਕੇ ਗਈਆਂ ਨੇ, ਪੁੱਤ ਪਿੰਡ ਵੱਲੋਂ ਅਸੀਂ ਕਮੀ ਨਹੀਂ ਰੱਖਣੀ ਕੋਈ ਕੰਮਾਂ 'ਚ, ਬਸ ਤੁਹਾਡੇ ਵੱਲੋਂ ਕਮੀ ਨਾ ਹੋਵੇ। ਮੈਂ ਯਕੀਨ ਦਿਵਾਉਣਾ, ਪੈਸੇ ਵੱਲੋਂ ਕੋਈ ਕਮੀ ਨਹੀਂ ਆਊਗੀ। ਤੁਸੀਂ ਜੋ ਪਿੰਡ 'ਚ ਬਣਾਉਣਾ ਚਾਹੁੰਦੇ ਹੋ ਉਹ ਪਿੰਡ 'ਚ ਬਣਾਓ। ਧੂਰੀ ਵਾਸਤੇ ਕਦੇ ਕੋਈ ਕਮੀ ਨਹੀਂ, ਧੂਰੀ ਦੇ ਪਿੰਡਾਂ ਵਾਸਤੇ ਕਦੇ ਕੋਈ ਜਵਾਬ ਨਹੀਂ।